ਨਾਭਾ ਬਲਾਕ ਦੇ ਕਲਸਾਨਾ ਪਿੰਡ ਦੀ ਪੰਚਾਇਤ ਨੂੰ 15 ਅਗਸਤ ਦੇ ਮੌਕੇ ਉੱਤੇ ਨਵੀਂ ਦਿੱਲੀ ਨਗਰ ਕੌਂਸਲ ਦੇ ਵਿੱਚ ਜਲ ਸ਼ਕਤੀ ਮੰਤਰੀ ਵੀ ਸਮਾਣਾ ਦੇ ਵੱਲੋਂ ਪਿੰਡ ਦੀ ਸਫਾਈ ਸਵੱਛ ਭਾਰਤ ਅਭਿਆਨ ਦੇ ਤਹਿਤ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਪਿੰਡ ਦੇ ਸਰਪੰਚ ਗੁਰੂ ਧਿਆਨ ਸਿੰਘ ਨੂੰ ਜਲ ਮੰਤਰੀ ਵੱਲੋਂ ਸਨਮਾਨ ਦਿੱਤਾ ਗਿਆ। ਪਰ 15 ਅਗਸਤ ਨੂੰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਾਲ ਕਿਲੇ ਉੱਤੇ ਤਿਰੰਗਾ ਝੰਡਾ ਲਹਿਰਾਉਣ ਵਾਲੇ ਸਨ, ਤਦ ਸਰਪੰਚ ਗੁਰੂ ਧਿਆਨ ਸਿੰਘ ਨੂੰ ਉੱਥੇ ਆਉਣ ਦਾ ਸੱਦਾ ਪੱਤਰ ਮਿਲਿਆ ਸੀ, ਪਰ ਸੁਰੱਖਿਆ ਕਾਰਨਾਂ ਕਰਕੇ ਉਹਨਾਂ ਨੂੰ ਗੇਟ ਉੱਤੇ ਹੀ ਰੋਕ ਲਿਆ ਗਿਆ, ਕਿਉਂਕਿ ਪਿੰਡ ਦੇ ਸਰਪੰਚ ਜੋ ਕਿ ਗੁਰਸਿੱਖ ਨੇ ਤੇ ਗੁਰੂ ਧਿਆਨ ਸਿੰਘ ਨੇ ਸ਼੍ਰੀ ਸਾਹਿਬ ਪਾਏ ਹੋਏ ਸੀ, ਤਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ। ਸੋ ਸੁਰੱਖਿਆ ਮੁਲਾਜ਼ਮਾਂ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਸ੍ਰੀ ਸਾਹਿਬ ਉਤਾਰਨ ਤੇ ਹੀ ਐਂਟਰੀ ਮਿਲੇਗੀ। ਸਰਪੰਚ ਨੇ ਕਿਹਾ ਕਿ ਉਹ ਸ੍ਰੀ ਸਾਹਿਬ ਨਹੀਂ ਉਤਾਰਨਗੇ, ਇਸ ਕਾਰਨ ਸਰਪੰਚ ਵਾਪਸ ਆ ਗਏ ਨੇ। ਸਰਪੰਚ ਨੇ ਮੰਗ ਕੀਤੀ ਹੈ ਕਿ ਵਿਦੇਸ਼ਾਂ ਵਿੱਚ ਸਿੱਖਾਂ ਦੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਦਿੱਲੀ ਦੇ ਵਿੱਚ ਮੇਰੇ ਨਾਲ ਜੋ ਵੀ ਹੋਇਆ, ਮੈਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਉਹਨਾਂ ਕਿਹਾ ਕਿ ਮੈਨੂੰ ਦਿੱਲੀ ਪ੍ਰੋਗਰਾਮ ਉੱਤੇ ਬੁਲਾ ਕੇ ਬੇਇੱਜ਼ਤ ਕੀਤਾ ਗਿਆ ਤੇ ਸ਼੍ਰੋਮਣੀ ਕਮੇਟੀ ਨੂੰ ਇਸ ਉੱਤੇ ਕਾਰਵਾਈ ਕਰਕੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ, ਤਾਂ ਜੋ ਅੱਜ ਮੇਰੇ ਨਾਲ ਹੋਇਆ ਅੱਗੇ ਕਿਸੇ ਹੋਰ ਨਾਲ ਨਾ ਵਾਪਰੇ। ਇਸ ਮੌਕੇ ਉੱਤੇ ਪਿੰਡ ਮੱਲੇਵਾਲ ਦੇ ਸਰਪੰਚ ਗੁਰਬਚਨ ਸਿੰਘ ਬਿੱਲੂ ਅਤੇ ਪਿੰਡ ਕਾਲਸਨਾ ਦੇ ਸਾਬਕਾ ਸਰਪੰਚ ਨੇ ਕਿਹਾ ਕਿ ਇਹ ਜੋ ਘਟਨਾਕ੍ਰਮ ਵਾਪਰਿਆ, ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਉਹਨਾਂ ਕਿਹਾ ਕਿ ਅਸੀਂ ਤਾਂ ਪਿੰਡ ਦੇ ਵਿੱਚ ਤਿਆਰੀ ਕਰਕੇ ਬੈਠੇ ਸੀ ਕਿ ਪਿੰਡ ਦੇ ਵਿੱਚ ਜਦੋਂ ਸਰਪੰਚ ਦਿੱਲੀ ਤੋਂ ਵਾਪਸ ਆਵੇਗਾ ਤਾਂ ਉਸ ਦਾ ਢੋਲ ਦੇ ਨਾਲ ਸਵਾਗਤ ਕਰਾਂਗੇ, ਪਰ ਦਿੱਲੀ 15 ਅਗਸਤ ਪ੍ਰੋਗਰਾਮ ਦੇ ਵਿੱਚ ਸਰਪੰਚ ਨੂੰ ਬੁਲਾ ਕੇ ਬੇਇੱਜ਼ਤ ਕੀਤਾ ਗਿਆ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਇਸ ਸੰਬੰਧੀ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ।
ਸਾਨੂੰ ਦੇਖੋ, ਇੰਡੀਆ ਦੀ 100 ਪੰਚਾਇਤ ਇਨਵਾਈਟ ਸੀ ਜੀ ਉੱਥੇ, ਅਤੇ ਅਸੀਂ ਪੰਜਾਬ ਦੇ 6 ਜਾਣੇ ਸੀਗੇ, ਅਤੇ ਉਹ 6 ਜਾਣਿਆਂ 'ਚੋਂ ਅਸੀਂ 13 ਤਰੀਕ ਨੂੰ ਉੱਥੇ ਪਹੁੰਚੇ। 13 ਨੂੰ ਪਹੁੰਚਣ ਤੋਂ ਬਾਅਦ 14 ਨੂੰ ਸਾਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਨੇ, ਜਲ ਮਿਨਿਸਟਰ ਨੇ ਕਰਿਆ ਅਤੇ ਜਲ ਵਿਭਾਗ ਦੇ। ਬਟ 14 ਤਰੀਕ ਤੋਂ ਬਾਅਦ 15 ਨੂੰ ਜਦ ਸਾਨੂੰ ਸਵੇਰੇ ਉਹਨਾਂ ਨੇ ਦੱਸਤਾ ਸੀ ਵੀ ਸਵੇਰੇ ਤੁਸੀਂ ਜਲਦੀ ਅਰਲੀ ਮਾਰਨਿੰਗ ਆਉਣਾ ਲਾਲ ਕਿੱਲ੍ਹੇ 'ਤੇ, ਬਾਅਦ 'ਚ ਰਸ਼ ਹੋ ਜਾਂਦਾ। ਅਤੇ ਉਸ ਤੋਂ ਬਾਅਦ ਜਦ ਅਸੀਂ ਉੱਥੇ ਸਵੇਰੇ 5, 5:30 ਵਜੇ ਪਹੁੰਚੇ ਤਾਂ ਉੱਥੇ ਸਾਨੂੰ ਸਿਕਿਉਰਿਟੀ 'ਚ ਰੋਕ ਲਿਆ ਗਿਆ। ਉਹ ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਅਸੀਂ ਕਿਹਾ ਰੀਜ਼ਨ ਕੀ ਹੈ ਵੀ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਤੁਹਾਡੇ ਸ੍ਰੀ ਸਾਹਿਬ ਪਾਈ ਹੋਈ ਹੈ। ਅਤੇ ਸ੍ਰੀ ਸਾਹਿਬ ਪਾਉਣ ਕਰਕੇ ਚਲੋ ਉੱਥੇ 5-10 ਮਿੰਟ ਉਹਨਾਂ ਨੇ ਕਰੀ ਗੱਲ ਅੱਗੇ ਉੱਪਰ ਸੀਨੀਅਰ ਨਾਲ। ਉਹ ਕਹਿੰਦੇ ਵੀ ਤੁਸੀਂ ਅੱਗੇ ਚਲੇ ਜਾਓ, ਅਤੇ ਲਾਲ ਕਿੱਲ੍ਹੇ 'ਤੇ 5 ਨੰਬਰ ਗੇਟ ਤਾਈਂ ਸਾਡੀ ਐਂਟਰੀ ਸੀਗੀ ਸਪੈਸ਼ਲ ਗੈਸਟ ਦੀ, ਅਤੇ ਅਸੀਂ ਉੱਥੇ ਚਲੇ ਗਏ। ਅਤੇ ਉੱਥੇ ਜਾ ਕੇ ਫਿਰ ਸਾਨੂੰ ਉੱਥੋਂ ਸੀਨੀਅਰਾਂ ਨੇ ਉੱਥੇ ਲਾਈਨ 'ਚ ਲੱਗੇ, ਉਸ ਤੋਂ ਬਾਅਦ ਸੀਨੀਅਰ ਨੇ ਉੱਥੇ ਵੀ ਰੋਕ ਲਿਆ। ਉਹ ਕਹਿੰਦੇ ਸਰ ਵੀ ਤੁਸੀਂ ਨਹੀਂ ਜਾ ਸਕਦੇ। ਹੁਣ ਤੁਸੀਂ ਇਹ ਦੇਖੋ ਵੀ ਇਹ ਸਾਰੀ ਉਹ 3 ਇੰਚ ਦੀ, 4 ਇੰਚ ਦੀ ਕਿਰਪਾਨ ਹੈ, ਸ੍ਰੀ ਸਾਹਿਬ ਹੈ, ਅਤੇ ਇਹਦੇ ਨਾਲ ਬੰਦਾ ਕੀ ਉੱਥੇ ਉਹ ਕਰਨਾ। ਅਤੇ ਨਾ ਅਸੀਂ ਇਹ ਵੀ ਨਹੀਂ ਸੀ ਵੀ ਆਪਣੇ ਆਪ ਚਲੇ ਗਏ ਸੀ, ਐਜ਼ ਏ ਸਾਡੇ ਕੋਲ ਇਨਵੀਟੇਸ਼ਨ ਹੈ, ਇਨਵੀਟੇਸ਼ਨ ਦੇ ਕੇ ਉਹਨਾਂ ਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ। ਅਤੇ ਜਾਂ ਉਹ ਪਹਿਲਾਂ ਮੈਨੂੰ ਉੱਥੇ ਉਹਨਾਂ ਨੇ ਦੱਸਣਾ ਸੀ ਤੁਹਾਨੂੰ ਵੀ ਇਹ ਤੁਹਾਨੂੰ ਭਾਈ ਨਹੀਂ ਆਉਣਾ ਹੈਗਾ ਤੁਸੀਂ ਜੇ ਅੰਮ੍ਰਿਤਧਾਰੀ ਹੋ ਜਾਂ ਗੁਰਸਿੱਖ ਹੋ। ਅਤੇ ਚਲੋ ਉੱਥੇ ਥੋੜ੍ਹੀ ਉਹਨਾਂ ਨਾਲ ਅਸੀਂ ਬਹਿਸ ਕਰੀ ਵੀ ਸਰ ਸਾਨੂੰ ਇਨਵੀਟੇਸ਼ਨ ਹੈ, ਸਾਰਾ ਕੁਛ ਹੈ, ਅਸੀਂ ਕਿਉਂ ਨਹੀਂ ਜਾ ਸਕਦੇ? ਉਹ ਕਹਿੰਦੇ ਸ੍ਰੀ ਸਾਹਿਬ ਕਰਕੇ ਸਿੱਧੀ ਜਿਹੀ ਗੱਲ ਹੈ, ਸ੍ਰੀ ਸਾਹਿਬ ਜੇ ਤਾਂ ਉਤਾਰ ਕੇ ਜਾਂਦੇ ਹੋ ਕਕਾਰ ਆਪਣੇ, ਅਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋਏ, ਉਹ ਕਹਿੰਦੇ ਵੀ ਇਹਦੇ 'ਚ ਰੱਖ ਜਾਓ, ਤੁਸੀਂ ਚਲੇ ਜਾਓ, ਵਾਪਸੀ ਤੁਹਾਨੂੰ ਦੇ ਦਾਂਗੇ। ਅਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ, ਨਾ ਅਸੀਂ ਮਨਜ਼ੂਰ ਨਹੀਂ ਹੈਗਾ ਤਾਂ। ਅਤੇ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਸੌਰੀ ਹੈ ਵੀ ਅਸੀਂ ਨਹੀਂ ਜਾਣ ਦੇ ਸਕਦੇ। ਫਿਰ ਅਸੀਂ ਵਾਪਸ ਆ ਗਏ, ਆਪਦੇ ਰੂਮ 'ਚ ਆ ਗਏ ਜੀ। ਇਹ ਹੋਇਆ ਸੀ।
ਕੌਣ ਅਫਸਰ ਸੀ ਤੇ ਕਿਸ ਰੈਂਕ ਤੇ ਤੈਨਾਤ ਸੀ?
ਉਹ ACP ਸੀਗੇ ਅਤੇ ਉਹਨਾਂ ਦਾ ਨਾਮ ਸੀ ਕੋਈ ਸ਼੍ਰੀਕਾਂਤ ਸੀ ਪੂਰਾ ਨਾਮ, ਮੇਰੇ ਕੋਲ ਹੈ ਲਿਖਿਆ ਹੋਇਆ ਹੈਗਾ, ਅਤੇ ਉਹ ਸ਼੍ਰੀਕਾਂਤ ਦੇ ਨਾਮ ਸੇ ਸੀਗਾ ਉਹਨਾਂ ਦਾ ਨਾਮ, ACP rank ਦੇ ਸੀਗੇ ਅਫਸਰ।
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਮੰਗ ਇਹੀ ਕਰਦੇ ਵੀ ਦੇਖੋ, ਪੰਜਾਬ ਵੀ ਭਾਰਤ ਦਾ ਹਿੱਸਾ ਹੈ ਅਤੇ ਇੱਕੋ ਦੇਸ਼ ਹੈ। ਅਸੀਂ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਨੇ ਭਾਰਤ ਲਈ, ਸਾਰੇ ਜੱਗ ਜ਼ਾਹਰ ਨੇ, ਸਾਰੇ ਇਤਿਹਾਸ 'ਚ ਪਈਆਂ ਨੇ, ਵੀ ਸਾਰਿਆਂ ਨੂੰ ਇੱਕ ਬਰਾਬਰ ਦਾ ਉਹ ਦਿੱਤਾ ਜਾਵੇ, ਇਹ ਵਿਤਕਰਾ ਨਾ ਕੀਤਾ ਜਾਵੇ ਵੀ ਗੁਰਸਿੱਖਾਂ ਲਈ ਕੋਈ ਹੋਰ ਪਾਲਿਸੀ ਹੈ ਅਤੇ ਬਾਕੀਆਂ ਲਈ ਕੁਛ ਹੋਰ ਪਾਲਿਸੀ ਹੈ। ਇਹ ਹੈ ਵੀ ਇੱਕ ਬਰਾਬਰ ਰੱਖਿਆ ਜਾਵੇ ਸਾਰਿਆਂ ਨੂੰ।
ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਨੋਟੀਫਿਕੇਸ਼ਨ ਵੀ ਦੇਣਾ ਚਾਹੀਦਾ, ਗਾਈਡਲਾਈਨ ਤੁਹਾਨੂੰ ਜਾਰੀ ਕਰਨੀ ਚਾਹੀਦੀ ਹੈ?
ਇਹ ਜ਼ਰੂਰੀ ਸੀ ਸਰ, ਕੰਪਲਸਰੀ ਸੀ। ਇਹ ਦੇਖੋ, ਇਹ ਨਹੀਂ ਹੋਇਆ ਵੀ ਅਸੀਂ 13 ਨੂੰ ਜਾਣਾ ਸੀ, ਅਸੀਂ 12 ਨੂੰ ਇੱਥੋਂ ਹੋਏ ਚਲੇ ਗਏ। ਸਾਨੂੰ 2 ਮਹੀਨੇ ਪਹਿਲਾਂ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਸਰ ਇੱਕ ਨੇ ਇੱਕ ਵੀ ਤੁਸੀਂ ਮੈਨੇਜ ਕਰ ਲਓਗੇ, ਚਲੇ ਜਾਓਗੇ। ਅਤੇ ਫਿਰ ਅਸੀਂ ਆਪਦਾ ਸਾਰਾ ਦੇਖ ਕੇ, ਖੇਤੀਬਾੜੀ ਕਰਦੇ ਹਾਂ, ਖੇਤੀਬਾੜੀ ਨਾਲ ਰਿਲੇਟਡ ਆ, ਦੇਖ ਕੇ ਵੀ ਚਲੋ ਇਹ ਟਾਈਮ 'ਚ ਚਲੋ ਨਹੀਂ ਹੁੰਦਾ ਆਪਾਂ ਨੂੰ ਇੰਨਾ ਕੰਮ ਜੱਟਾਂ ਨੂੰ, ਅਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹਾਂਜੀ ਸਰ, ਚਲੇ ਜਾਵਾਂਗੇ। ਅਤੇ ਇੱਕ ਹੋਰ ਵੀ ਸੀ, ਪਹਿਲਾਂ ਉਹਨਾਂ ਨੇ ਸਾਨੂੰ ਮੈਂਬਰ ਕਰੇ ਵੀ ਤੁਸੀਂ ਮੈਂਬਰ ਇੱਕ ਦੋ ਮੈਂਬਰ ਜਾ ਸਕਦੇ ਹੋ ਨਾਲ ਪੰਚਾਇਤ ਦੇ। ਚਲੋ ਅਸੀਂ ਉਹਨਾਂ ਦੇ ਪ੍ਰੂਫ ਦੇ ਦਿੱਤੇ ਸੀ ਵੀ ਚਲੋ ਵਗ ਜਾਂਦੇ ਹਾਂ, ਕਰੀ ਗੱਲ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਹੀਂ ਸਰ, ਵੀ ਮੈਂਬਰ ਨਹੀਂ ਜਾ ਸਕਦੇ, ਤੁਸੀਂ ਅਤੇ ਸਪਾਊਸ ਜਾ ਸਕਦੇ ਹੋ। ਅਤੇ ਮੈਂ ਅਤੇ ਹੁਣ ਮੇਰੇ ਵਾਈਫ ਗਏ ਸੀ ਦੋਨੋਂ, ਅਤੇ ਜਾ ਕੇ ਉੱਥੇ ਜੇ ਤਾਂ ਇੱਕਦਮ ਬੰਦਾ ਚਲੇ ਜਾਵੇ ਉਹਦੇ 'ਚ ਹੁੰਦਾ ਵੀ ਹੋਣਾ, ਜਾਂ 2 ਮਹੀਨੇ ਪਹਿਲਾਂ ਦੀ ਤਿਆਰੀ ਸੀ, ਸਾਰੇ ਪ੍ਰੂਫ ਦਿੱਤੇ ਨੇ, ਆਧਾਰ ਕਾਰਡ ਵਗੈਰਾ ਸਾਰਾ, ਫੋਟੋਆਂ ਗਈਆਂ ਨੇ, ਤਾਂ ਉੱਥੇ ਬੰਦਾ ਦੱਸ ਸਕਦਾ ਵੀ ਹਾਂਜੀ ਦੇਖੋ ਤੁਸੀਂ ਫੋਟੋ 'ਚ ਵੀ ਪਤਾ ਲੱਗ ਜਾਂਦਾ ਵੀ ਗੁਰਸਿੱਖ ਹੈ ਬੰਦਾ, ਜਾਂ ਇੱਕ ਨੋਟ ਲਿਖ ਦਿਓ ਵੀ ਹਾਂਜੀ ਆਹ ਚੀਜ਼ ਉੱਥੇ ਅਲਾਓ ਨਹੀਂ ਹੈਗੀ। ਫਿਰ ਅਸੀਂ ਨਾ ਜਾਂਦੇ, ਅਸੀਂ ਉੱਥੇ ਕੀ ਕਰਨ ਜਾਣਾ ਸੀ? ਅਸੀਂ ਆਪਦੇ ਪੰਜਾਬ 'ਚ ਵਧੀਆ ਸੀ।